ਅਜਨਾਲਾ ਦੇ ਵਿੱਚ ਹੜ੍ਹ ਦਾ ਖਤਰਾ ਲਗਾਤਾਰ ਵੱਧਦਾ ਜਾ ਰਿਹਾ ਹੈ। ਇਸ ਦੌਰਾਨ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਖੁਦ ਮੈਦਾਨ ਦੇ ਵਿੱਚ ਉਤਰ ਆਏ ਨੇ। ਉਹ ਨਿੱਜੀ ਤੌਰ ਤੇ ਘਰ ਘਰ ਜਾ ਕੇ ਦੁਕਾਨਦਾਰਾਂ ਤੇ ਲੋਕਾਂ ਨੂੰ ਸੁਚੇਤ ਕਰ ਰਹੇ ਨੇ ਕਿ ਜੇਕਰ ਸ਼ਹਿਰ ਦੇ ਵਿੱਚ ਹੜ੍ਹ ਦਾ ਪਾਣੀ ਦਾਖਲ ਹੁੰਦਾ ਹੈ ਤਾਂ ਕਿਵੇਂ ਸਾਵਧਾਨੀ ਵਰਤਣੀ ਹੈ। ਧਾਲੀਵਾਲ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਅਫਵਾਹਾਂ ਤੋਂ ਦੂਰ ਰਹਿਣ ਅਤੇ ਪ੍ਰਸ਼ਾਸਨ ਦੀਆਂ ਹਦਾਇਤਾਂ ਦੀ ਪਾਲਣਾ ਕਰਨ। ਦੂਜੇ ਪਾਸੇ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਨੂੰ ਵੀ ਕੁਲਦੀਪ ਧਾਲੀਵਾਲ ਨੇ ਇੱਕ ਖਾਸ ਅਪੀਲ ਕੀਤੀ ਹੈ। ਦੱਸ ਦਈਏ ਕਿ ਕੁਲਦੀਪ ਸਿੰਘ ਧਾਲੀਵਾਲ ਦਾ ਕਹਿਣਾ ਹੈ ਕਿ ਸੁਨੀਲ ਜਾਖੜ ਸਿਰਫ ਅਜਨਾਲਾ ਦਾ ਦੌਰਾ ਹੀ ਨਾ ਕਰਨ, ਸਗੋਂ ਕੇਂਦਰ ਸਰਕਾਰ ਤੋਂ ਪੰਜਾਬ ਦੇ ਲਈ ਰਾਹਤ ਫੰਡ ਦੀ ਮੰਗ ਵੀ ਰੱਖਣ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਕਈ ਜ਼ਿਲ੍ਹੇ ਹੜ੍ਹ ਦੇ ਨਾਲ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਨੇ ਅਤੇ ਸੂਬਾ ਸਰਕਾਰ ਲਗਾਤਾਰ ਮਦਦ ਪਹੁੰਚਾ ਰਹੀ ਹੈ, ਪਰ ਕੇਂਦਰ ਤੋਂ ਵੀ ਵੱਡੇ ਰਾਹਤ ਪੈਕੇਜ ਦੀ ਲੋੜ ਹੈ। ਧਾਲੀਵਾਲ ਨੇ ਕਿਹਾ ਕਿ ਇਸ ਸਮੇਂ ਸਿਆਸਤ ਤੋਂ ਉੱਪਰ ਉੱਠ ਕੇ ਸਭ ਨੂੰ ਮਿਲ ਕੇ ਕੰਮ ਕਰਨਾ ਹੋਏਗਾ। ਹੜ੍ਹ ਪੀੜਤਾਂ ਨੂੰ ਤੁਰੰਤ ਮਦਦ ਪਹੁੰਚਾਉਣਾ ਸਭ ਤੋਂ ਵੱਡੀ ਤਰਜੀਹ ਹੈ।
ਅਸੀਂ ਹਰ ਤਰ੍ਹਾਂ ਤੁਹਾਡੀ ਜਿਹੜੀ ਮਦਦ ਕਰਾਂਗੇ, ਇਹੀ ਮੈਂ ਅਪੀਲ ਕਰ ਰਿਹਾ ਸੀ।
ਅੱਜ ਜਾਖੜ ਸਾਹਿਬ ਆ ਰਹੇ, ਕੀ ਕਹਿਣਾ ਚਾਹੋਗੇ?
ਨਹੀਂ, ਅੱਜ ਮੈਨੂੰ ਪਤਾ ਲੱਗਾ, ਮੈਂ ਪੜਿਆ ਵੀ ਸੁਨੀਲ ਜਾਖੜ ਜੀ ਆ ਰਹੇ। Welcome ਹੈ, ਜੀ ਆਇਆਂ ਨੂੰ ਕਿ ਸਾਡੇ ਹਾਲ ਵੇਖਣ ਨੂੰ ਆ ਰਹੇ ਬੀਜੇਪੀ ਦੇ ਪ੍ਰਧਾਨ ਨੇ। ਪਰ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ, ਸਰ ਤੁਸੀਂ ਬੜੀ ਵੱਡੇ ਅਹੁਦੇ ਤੇ ਹੋ ਤੇ ਇੱਕ ਵਾਰ ਸਰ ਕੇਂਦਰ ਸਰਕਾਰ ਨੂੰ ਕਹੋ, ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਕਹੋ ਕਿ ਤੁਸੀਂ ਸਾਨੂੰ ਵਿਸ਼ੇਸ਼ ਪੈਕੇਜ ਜਿਹੜਾ ਦਿਓ, ਸਾਨੂੰ ਪੰਜਾਬ ਨੂੰ ਜਿਹੜਾ ਉਹ ਵਿਸ਼ੇਸ਼ ਪੈਕੇਜ ਜਿਹੜਾ ਸਾਨੂੰ ਦਿੱਤਾ ਜਾਵੇ। ਅਸੀਂ ਮਤਲਬ ਜਿਹੜਾ ਆਹ ਬਾਰਡਰ ਤੇ ਆ, ਅਸੀਂ ਅਜਨਾਲੇ ਬਾਰਡਰ ਤੇ ਆ। ਅਜਨਾਲੇ 'ਚ ਹਰ ਜੰਗ ਦੇ ਵਿੱਚ ਜਦੋਂ ਪਾਕਿਸਤਾਨ ਨਾਲ ਤਣਾਅ ਹੁੰਦਾ ਤੇ ਅਸੀਂ ਉਦੋਂ ਬਿਪਤਾ ਨੂੰ ਫੜੇ ਜਾਂਦੇ ਆ। ਅਸੀਂ ਹੁਣ ਵੀ ਰਾਵੀ ਦਰਿਆ ਦੀ ਮਾਰ ਹੇਠ ਆ। ਇਸ ਕਰਕੇ ਅਜਨਾਲੇ ਨੂੰ ਵੀ ਵਿਸ਼ੇਸ਼ ਪੈਕੇਜ ਜਿਹੜਾ ਸੈਂਟਰ ਗਵਰਨਮੈਂਟ ਕੋਲੋਂ ਦਵਾਓ ਔਰ ਪੰਜਾਬ ਨੂੰ ਵੀ ਦਵਾਓ। ਪੰਜਾਬ ਦੇ 7 ਜ਼ਿਲ੍ਹੇ ਡੁੱਬ ਗਏ ਜਾਖੜ ਸਾਹਿਬ, ਇਸੇ ਪੰਜਾਬ ਦੇ ਤੁਸੀਂ ਪ੍ਰਧਾਨ ਜੇ। ਹੁਣ ਗੱਲਾਂ ਨਾ ਕਰੋ, ਹੁਣ ਤਾਂ ਮੋਦੀ ਸਾਹਿਬ ਕੋਲੋਂ, ਕੇਂਦਰ ਸਰਕਾਰ ਕੋਲੋਂ ਸਾਨੂੰ ਆਰਥਿਕ ਪੈਕੇਜ ਜਿਹੜਾ ਲੈ ਕੇ ਦਿਓ। ਇਹ ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ। ਹਰਿਆਣਾ ਤੇ ਰਾਜਸਥਾਨ ਨੂੰ ਫਿਰ ਬੇਨਤੀ ਕਰੂੰਗਾ, ਮੈਂ ਰੋਜ਼ ਬੇਨਤੀ ਕਰਦਾ ਕਿ ਸਰ ਜੀ ਜਦੋਂ ਤੁਹਾਨੂੰ ਪਾਣੀ ਦੀ ਲੋੜ ਹੁੰਦੀ ਆ, ਸਾਡਾ ਗਲਾ ਘੁੱਟਦੇ ਹੋ, ਕੋਰਟ ਕਚਹਿਰੀਆਂ 'ਚ ਖੜਦੇ ਹੋ, ਸਭ ਕੁਝ ਕਰਦੇ ਹੋ, ਸਾਡਾ ਪਾਣੀ ਚੋਰੀ ਕਰਦੇ ਹੋ। ਹੁਣ ਤੁਹਾਡੀ ਲੋੜ ਆ, ਪੰਜਾਬ ਦੇ 7 ਜ਼ਿਲ੍ਹੇ ਡੁੱਬ ਗਏ ਯਾਰ, ਤੁਹਾਡੀ ਮਦਦ ਦੀ ਲੋੜ ਆ, ਤੁਸੀਂ ਸਾਡੀ ਮਦਦ ਕਰੋ। ਇਹ ਮੈਂ ਬੇਨਤੀ ਕਰਨੀ ਸੀ। ਜਾਖੜ ਸਾਹਿਬ ਨੂੰ ਬੇਨਤੀ ਆ ਕਿ ਉਹ ਸਾਡੀ ਮਦਦ ਕਰਨ। ਅਜਨਾਲੇ ਆ ਰਹੇ ਆ, ਜੀ ਆਇਆਂ, welcome ਆਉਣ, ਪਰ ਨਾ ਖਾਲੀ ਹੱਥੀਂ ਆਉਣ ਤੇ ਨਾ ਖਾਲੀ ਹੱਥੀਂ ਜਾਣ, ਸਾਨੂੰ ਕੁਝ ਅਜਨਾਲੇ ਵਾਲਿਆਂ ਨੂੰ ਦੇ ਕੇ ਜਾਣ। ਮੈਂ ਇਹ ਜਾਖੜ ਸਾਹਿਬ ਨੂੰ ਬੇਨਤੀ ਕਰਦਾ।
ਅਜਨਾਲਾ ਦੇ ਵਿੱਚ ਹੜ੍ਹ ਦਾ ਖਤਰਾ ਲਗਾਤਾਰ ਵੱਧਦਾ ਜਾ ਰਿਹਾ ਹੈ। ਇਸ ਦੌਰਾਨ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਖੁਦ ਮੈਦਾਨ ਦੇ ਵਿੱਚ ਉਤਰ ਆਏ ਨੇ। ਉਹ ਨਿੱਜੀ ਤੌਰ ਤੇ ਘਰ ਘਰ ਜਾ ਕੇ ਦੁਕਾਨਦਾਰਾਂ ਤੇ ਲੋਕਾਂ ਨੂੰ ਸੁਚੇਤ ਕਰ ਰਹੇ ਨੇ ਕਿ ਜੇਕਰ ਸ਼ਹਿਰ ਦੇ ਵਿੱਚ ਹੜ੍ਹ ਦਾ ਪਾਣੀ ਦਾਖਲ ਹੁੰਦਾ ਹੈ ਤਾਂ ਕਿਵੇਂ ਸਾਵਧਾਨੀ ਵਰਤਣੀ ਹੈ। ਧਾਲੀਵਾਲ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਅਫਵਾਹਾਂ ਤੋਂ ਦੂਰ ਰਹਿਣ ਅਤੇ ਪ੍ਰਸ਼ਾਸਨ ਦੀਆਂ ਹਦਾਇਤਾਂ ਦੀ ਪਾਲਣਾ ਕਰਨ। ਦੂਜੇ ਪਾਸੇ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਨੂੰ ਵੀ ਕੁਲਦੀਪ ਧਾਲੀਵਾਲ ਨੇ ਇੱਕ ਖਾਸ ਅਪੀਲ ਕੀਤੀ ਹੈ। ਦੱਸ ਦਈਏ ਕਿ ਕੁਲਦੀਪ ਸਿੰਘ ਧਾਲੀਵਾਲ ਦਾ ਕਹਿਣਾ ਹੈ ਕਿ ਸੁਨੀਲ ਜਾਖੜ ਸਿਰਫ ਅਜਨਾਲਾ ਦਾ ਦੌਰਾ ਹੀ ਨਾ ਕਰਨ, ਸਗੋਂ ਕੇਂਦਰ ਸਰਕਾਰ ਤੋਂ ਪੰਜਾਬ ਦੇ ਲਈ ਰਾਹਤ ਫੰਡ ਦੀ ਮੰਗ ਵੀ ਰੱਖਣ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਕਈ ਜ਼ਿਲ੍ਹੇ ਹੜ੍ਹ ਦੇ ਨਾਲ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਨੇ ਅਤੇ ਸੂਬਾ ਸਰਕਾਰ ਲਗਾਤਾਰ ਮਦਦ ਪਹੁੰਚਾ ਰਹੀ ਹੈ, ਪਰ ਕੇਂਦਰ ਤੋਂ ਵੀ ਵੱਡੇ ਰਾਹਤ ਪੈਕੇਜ ਦੀ ਲੋੜ ਹੈ। ਧਾਲੀਵਾਲ ਨੇ ਕਿਹਾ ਕਿ ਇਸ ਸਮੇਂ ਸਿਆਸਤ ਤੋਂ ਉੱਪਰ ਉੱਠ ਕੇ ਸਭ ਨੂੰ ਮਿਲ ਕੇ ਕੰਮ ਕਰਨਾ ਹੋਏਗਾ। ਹੜ੍ਹ ਪੀੜਤਾਂ ਨੂੰ ਤੁਰੰਤ ਮਦਦ ਪਹੁੰਚਾਉਣਾ ਸਭ ਤੋਂ ਵੱਡੀ ਤਰਜੀਹ ਹੈ।
ਅਸੀਂ ਹਰ ਤਰ੍ਹਾਂ ਤੁਹਾਡੀ ਜਿਹੜੀ ਮਦਦ ਕਰਾਂਗੇ, ਇਹੀ ਮੈਂ ਅਪੀਲ ਕਰ ਰਿਹਾ ਸੀ।
ਅੱਜ ਜਾਖੜ ਸਾਹਿਬ ਆ ਰਹੇ, ਕੀ ਕਹਿਣਾ ਚਾਹੋਗੇ?
ਨਹੀਂ, ਅੱਜ ਮੈਨੂੰ ਪਤਾ ਲੱਗਾ, ਮੈਂ ਪੜਿਆ ਵੀ ਸੁਨੀਲ ਜਾਖੜ ਜੀ ਆ ਰਹੇ। Welcome ਹੈ, ਜੀ ਆਇਆਂ ਨੂੰ ਕਿ ਸਾਡੇ ਹਾਲ ਵੇਖਣ ਨੂੰ ਆ ਰਹੇ ਬੀਜੇਪੀ ਦੇ ਪ੍ਰਧਾਨ ਨੇ। ਪਰ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ, ਸਰ ਤੁਸੀਂ ਬੜੀ ਵੱਡੇ ਅਹੁਦੇ ਤੇ ਹੋ ਤੇ ਇੱਕ ਵਾਰ ਸਰ ਕੇਂਦਰ ਸਰਕਾਰ ਨੂੰ ਕਹੋ, ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਕਹੋ ਕਿ ਤੁਸੀਂ ਸਾਨੂੰ ਵਿਸ਼ੇਸ਼ ਪੈਕੇਜ ਜਿਹੜਾ ਦਿਓ, ਸਾਨੂੰ ਪੰਜਾਬ ਨੂੰ ਜਿਹੜਾ ਉਹ ਵਿਸ਼ੇਸ਼ ਪੈਕੇਜ ਜਿਹੜਾ ਸਾਨੂੰ ਦਿੱਤਾ ਜਾਵੇ। ਅਸੀਂ ਮਤਲਬ ਜਿਹੜਾ ਆਹ ਬਾਰਡਰ ਤੇ ਆ, ਅਸੀਂ ਅਜਨਾਲੇ ਬਾਰਡਰ ਤੇ ਆ। ਅਜਨਾਲੇ 'ਚ ਹਰ ਜੰਗ ਦੇ ਵਿੱਚ ਜਦੋਂ ਪਾਕਿਸਤਾਨ ਨਾਲ ਤਣਾਅ ਹੁੰਦਾ ਤੇ ਅਸੀਂ ਉਦੋਂ ਬਿਪਤਾ ਨੂੰ ਫੜੇ ਜਾਂਦੇ ਆ। ਅਸੀਂ ਹੁਣ ਵੀ ਰਾਵੀ ਦਰਿਆ ਦੀ ਮਾਰ ਹੇਠ ਹੈ। ਇਸ ਕਰਕੇ ਅਜਨਾਲੇ ਨੂੰ ਵੀ ਵਿਸ਼ੇਸ਼ ਪੈਕੇਜ ਜਿਹੜਾ ਸੈਂਟਰ ਗਵਰਨਮੈਂਟ ਕੋਲੋਂ ਦਵਾਓ ਔਰ ਪੰਜਾਬ ਨੂੰ ਵੀ ਦਵਾਓ। ਪੰਜਾਬ ਦੇ 7 ਜ਼ਿਲ੍ਹੇ ਡੁੱਬ ਗਏ। ਜਾਖੜ ਸਾਹਿਬ, ਇਸੇ ਪੰਜਾਬ ਦੇ ਤੁਸੀਂ ਪ੍ਰਧਾਨ ਜੇ, ਹੁਣ ਗੱਲਾਂ ਨਾ ਕਰੋ, ਹੁਣ ਤਾਂ ਮੋਦੀ ਸਾਹਿਬ ਕੋਲੋਂ, ਕੇਂਦਰ ਸਰਕਾਰ ਕੋਲੋਂ ਸਾਨੂੰ ਆਰਥਿਕ ਪੈਕੇਜ ਜਿਹੜਾ ਲੈ ਕੇ ਦਿਓ। ਇਹ ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ। ਹਰਿਆਣਾ ਤੇ ਰਾਜਸਥਾਨ ਨੂੰ ਫਿਰ ਬੇਨਤੀ ਕਰੂੰਗਾ, ਮੈਂ ਰੋਜ਼ ਬੇਨਤੀ ਕਰਦਾ ਕਿ ਸਰ ਜੀ, ਜਦੋਂ ਤੁਹਾਨੂੰ ਪਾਣੀ ਦੀ ਲੋੜ ਹੁੰਦੀ ਆ, ਸਾਡਾ ਗਲਾ ਘੁੱਟਦੇ ਹੋ, ਕੋਰਟ ਕਚਹਿਰੀਆਂ 'ਚ ਖੜਦੇ ਹੋ, ਸਭ ਕੁਝ ਕਰਦੇ ਹੋ, ਸਾਡਾ ਪਾਣੀ ਚੋਰੀ ਕਰਦੇ ਹੋ। ਹੁਣ ਤੁਹਾਡੀ ਲੋੜ ਆ, ਪੰਜਾਬ ਦੇ 7 ਜ਼ਿਲ੍ਹੇ ਡੁੱਬ ਗਏ ਯਾਰ, ਤੁਹਾਡੀ ਮਦਦ ਦੀ ਲੋੜ ਆ, ਤੁਸੀਂ ਸਾਡੀ ਮਦਦ ਕਰੋ। ਇਹ ਮੈਂ ਬੇਨਤੀ ਕਰਨੀ ਸੀ। ਜਾਖੜ ਸਾਹਿਬ ਨੂੰ ਬੇਨਤੀ ਆ ਕਿ ਉਹ ਸਾਡੀ ਮਦਦ ਕਰਨ। ਅਜਨਾਲੇ ਆ ਰਹੇ ਆ, ਜੀ ਆਇਆਂ, welcome ਆਉਣ, ਪਰ ਨਾ ਖਾਲੀ ਹੱਥੀਂ ਆਉਣ ਤੇ ਨਾ ਖਾਲੀ ਹੱਥੀਂ ਜਾਣ, ਸਾਨੂੰ ਕੁਝ ਅਜਨਾਲੇ ਵਾਲਿਆਂ ਨੂੰ ਦੇ ਕੇ ਜਾਣ। ਮੈਂ ਇਹ ਜਾਖੜ ਸਾਹਿਬ ਨੂੰ ਬੇਨਤੀ ਕਰਦਾ।